ਮੇਰੀ ਗੱਲ ਸੁਣ, ਨਹਾ ਨੂੰ ਕੇ ਆਇਆ ਕਰ, ਠੀਕ ਆ ਨਾ? ਚੱਲ ਭੱਜ, ਖੜਾ ਹੋ, ਚੱਲ। ਖੇਡਾਂ ਨਾ ਦਿਆ।
ਜਿੱਦੇ ਮੇਰੇ ਡੈਡੀ ਆ ਗਏ, ਮੈਂ ਵੀ ਪਿਚਕਾਰੀਆਂ ਲਿਆਉਂਗਾ ਦੋ।
ਆਜ ਖੇਡ ਲੂ ਹੋਲੀ ਅੱਜ ਰੰਗ ਰੁੰਗ ਜੇ ਨਾਲ। ਆ ਖੇਡ ਪਿਚਕਾਰੀਆਂ। ਅੰਸ਼ੂ ਆਇਆ, ਤੇਰੇ ਵਾਸਤੇ ਲੈ ਰੰਗ ਵਾਲੀਆਂ ਪਿਚਕਾਰੀਆਂ, ਇਹਦੇ ਨਾਲ ਖੇਡ ਲਈ ਚੰਗਾ।
ਉਹ ਤੇਰੀ ਪਿਚਕਾਰੀਆਂ।
ਹਾਂ, ਰੰਗ ਨਾਲ ਖੇਡ ਲਈ, ਅੱਜ ਹੋਲੀ ਆ ਪੁੱਤ। ਹਾਂ, ਇੱਕ ਆਹ ਸੇ ਵਾਧੂ ਪਿਚਕਾਰੀਆਂ ਹੋ ਗਈਆਂ ਨੰਨੂ ਕੋਲੇ।
ਫੜਾ ਫਿਰ, ਕਿਹਨੇ ਕਿਹਾ ਸੀ ਤੈਨੂੰ ਹੱਥ ਲਾਉਣ ਨੂੰ? ਇੰਨਾ ਸ਼ੌਂਕ ਆ ਨਾ ਖੇਡਾਂ ਨਾਲ ਖੇਡਣ ਦਾ, ਆਪਦੇ ਪਿਓ ਤੋਂ ਮੰਗਾ ਲਿਆ ਕਰ। ਬੈਠਾ, ਮੇਰੀ ਗੱਲ ਸੁਣ, ਨਹਾ ਨੂੰ ਕੇ ਆਇਆ ਕਰ, ਠੀਕ ਆ ਨਾ? ਚੱਲ ਭੱਜ, ਖੜਾ ਹੋ, ਚੱਲ। ਖੇਡਾਂ ਨਾ ਦਿਆ ਕਰ ਅੰਸ਼ੂ ਇਹਨੂੰ ਤੂੰ, ਠੀਕ? ਕਿਉਂ ਦੇਂਗਾ ਤੂੰ? ਤੇ ਡੈਡੀ ਨੂੰ ਦੱਸੂ ਮੈਂ।
ਹੈ ਆ ਮੁੰਡਾ ਮੇਰਾ ਕਿਵੇਂ ਰੋਈ ਜਾਂਦਾ? ਕੀ ਹੋ ਗਿਆ? ਦਿਲਪ੍ਰੀਤ ਪੁੱਤ, ਕੀ ਹੋ ਗਿਆ? ਤੂੰ ਰੋਈ ਕਾਹਤੋਂ ਜਾਂਦਾ?
ਅੰਸ਼ੂ ਦੀ ਮੰਮੀ ਨੇ ਪਿਚਕਾਰੀਆਂ ਖੋਹ ਲਈਆਂ।
ਪਿਚਕਾਰੀਆਂ ਖੋਹ ਲਈਆਂ? ਚੱਲ ਕੋਈ ਗੱਲ ਨਹੀਂ ਪੁੱਤ, ਫਿਰ ਕੀ ਹੋ ਗਿਆ? ਉਹਨੂੰ ਥੋੜਾ ਜਿਹਾ ਹੰਕਾਰ ਵਾਲਾ ਗਾ, ਅਮੀਰ ਜੋ ਹੈਗੇ ਆ ਨਾ। ਕੋਈ ਗੱਲ ਨਹੀਂ, ਜਦੋਂ ਤੇਰਾ ਡੈਡੀ ਆਇਆ ਨਾ, ਮੈਂ ਉਹਨੂੰ ਕਹਿ ਦੂੰਗੀ, ਤੈਨੂੰ ਵੀ ਉਹ ਖੇਡਾਂ ਲਿਆ ਕੇ ਦੇਊਗਾ, ਠੀਕ ਆ? ਤੂੰ ਜਾਇਆ ਨਾ ਕਰ। ਨਾਲ ਮੈਨੂੰ ਐਂ ਦੱਸ, ਤੇਰਾ ਚਾਚੂ ਹੈਗਾ ਸੀਗਾ ਘਰੇ?
ਨਹੀਂ।
ਨਹੀਂ ਹੈਗਾ ਸੀਗਾ? ਚੱਲ ਕੋਈ ਨਾ। ਨਾਲੇ ਪੁੱਤ, ਆਪਣੀ ਗਰੀਬਾਂ ਦੀ ਕਾਹਦੀ ਹੋਲੀ ਆ? ਕੋਈ ਗੱਲ ਨਹੀਂ, ਚੱਲ ਕੋਈ ਨਾ, ਤੂੰ ਖੇਡ ਲੈ, ਜਾ ਵਗ ਜਾ, ਉੱਠ ਖੜ। ਹਾਏ ਰੱਬਾ, ਸਾਡੇ ਤੇ ਇੰਨੇ ਮਾੜੇ ਦਿਨ ਕਾਹਤੋਂ ਆ ਗਏ? ਜੇ ਅੱਜ ਸਾਡੇ ਕੋਲੇ ਕੋਈ ਕੰਮਕਾਰ ਹੁੰਦਾ, ਮਾੜਾ ਮੋਟਾ ਪੈਸਾ ਧੇਲਾ ਹੁੰਦਾ, ਤਾਂ ਮੈਂ ਵੀ ਆਪਦੇ ਜਵਾਕ ਨੂੰ ਖੇਡਾਂ ਲਿਆ ਕੇ ਦਿੰਦੀ, ਉਹ ਰੰਗ ਲਿਆ ਕੇ ਦਿੰਦੀ, ਤਾਂ ਉਹ ਵੀ ਆਪਦੀ ਹੋਲੀ ਮਨਾ ਲੈਂਦਾ। ਚੱਲ ਕੋਈ ਗੱਲ ਨਹੀਂ, ਆ ਜਾਂਦੇ ਇਹਨਾਂ ਨੂੰ, ਕਹਿੰਦੀ ਆ ਵੀ ਚੱਲ ਜਵਾਕ ਨੂੰ ਮਾੜਾ ਮੋਟਾ ਸਮਾਨ ਲਿਆ ਦੇ, ਉਹ ਛੋਟਾ ਗਾ, ਉਹ ਤਾਂ ਦੇ ਦਿੰਦੀ।
ਜਿੱਦੇ ਮੇਰੇ ਡੈਡੀ ਆ ਗਏ, ਮੈਂ ਵੀ ਪਿਚਕਾਰੀਆਂ ਲਿਆਉਂਗਾ ਦੋ।
ਲੈ, ਜੇ ਅੱਜ ਉਹਦਾ ਡੈਡੀ ਹੁੰਦਾ ਤਾਂ ਉਹ ਵੀ ਨਾ ਉਦਾਸ ਹੁੰਦਾ। ਉਹਦਾ ਡੈਡੀ ਚਾਹੇ ਕਿਤੋਂ ਮਰਜ਼ੀ ਕੋਈ ਚੀਜ਼ ਲਿਆ ਕੇ ਦਿੰਦਾ, ਮੁੰਡੇ ਨੂੰ ਤਾਂ ਲਿਆ ਕੇ ਹੀ ਦਿੰਦਾ, ਸਾਰੇ ਸ਼ੌਂਕ ਪੂਰੇ ਹੀ ਕਰਦਾ ਹੈਗਾ। ਰਹਿੰਦੀ ਖੂੰਹਦੀ ਉਹ ਆ ਗਈ, ਆਏਂ ਨਹੀਂ ਹੈਗੀ ਵੀ ਜਵਾਕ ਤਾਂ ਸਭ ਦੇ ਸਾਂਝੇ ਹੀ ਹੁੰਦੇ ਆ, ਨਾਲੇ ਇੱਕ ਘਰ ਦੇ ਵਿੱਚ ਤਾਂ ਰਹਿੰਦੇ ਆ, ਕਿਹੜਾ ਕੋਈ ਆਏਂ ਆ ਵੀ ਦੂਰ ਆ ਗਾ। ਚਲ ਉਹਦੀ ਮਰਜ਼ੀ ਆ, ਜਿਹੋ ਜਿਹਾ ਉਹਦਾ ਸੁਭਾਅ, ਉਹੋ ਜਿਹੀਆਂ ਗੱਲਾਂ ਕਰੀ ਜਾਂਦੀ। ਮੈਂ ਤਾਂ ਵੀਰ ਜੀ ਬਾਈ, ਮੇਰੀ ਗੱਲ ਸੁਣਿਓ ਇੱਕ ਮਿੰਟ।
ਹਾਂਜੀ, ਕੀ ਹੋ ਗਿਆ ਬਾਈ?
ਬਾਈ, ਮੈਂ ਤੈਨੂੰ ਐਂ ਕਹਿੰਦੀ ਸੀਗੀ, ਤੇ ਤੈਨੂੰ ਤਾਂ ਪਤਾ ਵੀ ਤੇਰਾ ਬਾਈ ਨਹੀਂ ਹੈਗਾ, ਉਹ ਤਾਂ ਗਿਆ ਹੋਇਆ ਟਰੱਕਾਂ ਤੇ ਹਨਾ।
ਹਾਂ। ਹਾਂ।
ਤੇ ਅੱਜ ਨਾ ਜਵਾਕ, ਤੈਨੂੰ ਪਤਾ ਤਿਉਹਾਰ ਦਾ ਦਿਨ ਹੈਗਾ, ਤੇ ਉਧਰ ਵਗ ਗਿਆ ਦਿਲਪ੍ਰੀਤ।
ਅੱਛਾ।
ਹਾਂ, ਤੇ ਉਹ ਪਿਚਕਾਰੀਆਂ ਜੇ ਤੂੰ ਲਿਆਇਆ ਹੋਵੇਂਗਾ ਸਮਾਨ, ਤੇ ਵੀਰਪਾਲ ਨੇ ਖੋਹ ਲਿਆ, ਭਜਾ ਤਾ ਘਰੋਂ, ਕਹਿੰਦੀ ਤੂੰ ਭੱਜ ਜਾ ਇੱਥੋਂ।
ਅੱਛਾ, ਐਂ ਕਰਦੀ ਆ ਉਹ? ਮੈਂ ਤਾਂ ਪਹਿਲਾਂ ਹੀ ਦੋ ਲਿਆਇਆ ਸੀ, ਮੈਂ ਕਿਹਾ ਚੱਲ ਇੱਕ ਦਿਲਪ੍ਰੀਤ ਲੈ ਲੂਗਾ ਜਵਾਕ ਨਾ, ਮੈਂ ਤਾਂ ਦੋ ਲਿਆਇਆ ਸੀਗਾ ਪਹਿਲਾਂ ਹੀ, ਮੈਂ ਕਿਹਾ ਚੱਲ ਵੰਡ ਕੇ ਲੈ ਲੈਣਗੇ।
ਅੱਛਾ।
ਮੈਨੂੰ ਤਾਂ ਪਤਾ ਹੀ ਨਹੀਂ ਐਂ ਕਰਦੀ ਆ ਉਹ।
ਫਿਰ ਮੈਨੂੰ
ਕੋਈ ਨਹੀਂ, ਮੈਂ ਕਰੂੰਗਾ ਗੱਲ ਅੱਜ ਉਹਦੇ ਨਾਲ।
ਚੱਲ ਮੈਂ ਤਾਂ ਵੀਰੇ ਤੂੰ ਗੱਲ ਤਾਂ ਕਰ ਲਈ, ਪਰ ਆਏਂ ਆ ਘਰ ਦੇ ਵਿੱਚ ਕਲੇਸ਼ ਨਾ ਪਾਇਓ, ਕਿਉਂਕਿ ਤਿਉਹਾਰ ਦਾ ਦਿਨ ਆ, ਫਿਰ ਐਂ ਕਹਿ ਦੇਣਾ ਖਾਨੇ ਵੀ ਉਹਨੇ ਸਿਖਾ ਕੇ ਭੇਜਤਾ।
ਨਾ ਨਾ, ਕੋਈ ਨਹੀਂ। ਨਾ, ਮੈਂ ਕਰੂੰ ਗੱਲ। ਤੇ ਆਇਆ ਨਹੀਂ ਬਾਈ ਹਜੇ?
ਨਹੀਂ, ਹਜੇ ਨਹੀਂ ਆਉਂਦੇ, ਇਹ ਨਹੀਂ ਪਤਾ 15 ਦਿਨਾਂ ਬਾਅਦ ਆਉਣ ਕਿ ਮਹੀਨੇ ਬਾਅਦ ਆਉਣ।
ਅੱਛਾ।
ਹਾਂ।
ਨਾ ਨਾ, ਕੋਈ ਗੱਲ ਨਹੀਂ, ਮੈਂ ਤਾਂ ਆਪ ਲਿਆ ਸੀ, ਕੋਈ ਟੈਨਸ਼ਨ ਨਹੀਂ ਗੀ, ਮੈਂ ਕਰਦਾ ਗੱਲ ਜਾ ਕੇ ਹੁਣੇ।
ਠੀਕ ਆ, ਨਾਲ ਤੈਨੂੰ ਪਤਾ ਵੀਰੇ ਮੈਂ ਤਾਂ ਵੈਸੇ ਵੀ ਜਵਾਕਾਂ 'ਚ ਫਰਕ ਨਹੀਂ ਕਰਦੀ, ਮੈਂ ਕਹਿੰਦੀ ਆ ਵੀ ਚੱਲ ਕੋਈ ਗੱਲ ਨਹੀਂ, ਜਵਾਕ ਤਾਂ ਰੱਬ ਦਾ ਰੂਪ ਹੁੰਦੇ ਹੈਗੇ।
ਨਾ ਨਾ, ਕੋਈ ਗੱਲ ਨਹੀਂ, ਮੈਂ ਕਰਦਾ ਗੱਲ, ਕੋਈ ਨਹੀਂ।
ਠੀਕ ਆ, ਚੱਲ ਜ਼ਿਆਦਾ ਐਵੇਂ ਬੋਲਿਓ ਨਾ, ਠੀਕ ਆ ਨਾ, ਆਪਦੇ ਘਰ 'ਚ ਕਲੇਸ਼ ਨਾ ਪਾਇਓ।
ਠੀਕ ਠੀਕ।
ਲੈ ਦੇਖ ਲਾ, ਉਹ ਤਾਂ ਵਿਚਾਰਾ ਦੋ ਪਿਚਕਾਰੀਆਂ ਲੈ ਕੇ ਆਇਆ ਜਵਾਕਾਂ ਵਾਸਤੇ, ਤੇ ਲੈ ਉਹਨੂੰ ਪਿਆ ਕਹਿੰਦੀ ਵੀ ਚਲਿਆ ਜਾ, ਅਸੀਂ ਨਹੀਂ ਦਿੰਦੇ ਹੈਗੇ। ਪਤਾ ਨਹੀਂ ਕਿਹੋ ਜਿਹੇ ਸੁਭਾਅ ਦੀ ਆ। ਬਾਕੀ ਆਏਂ ਆ ਭਾਈ, ਅਮੀਰ ਘਰ ਦੀ ਹੈਗੀ ਆ, ਅਸੀਂ ਹੈਗੇ ਆ ਗਰੀਬ, ਤੇ ਤਾਂ ਹੀ ਉਹਦੇ 'ਚ ਹੰਕਾਰ ਭਰਿਆ ਪਿਆ ਗਾ। ਚੱਲ ਕੋਈ ਗੱਲ ਨਹੀਂ, ਆਪੇ ਹੁਣ ਗੱਲ ਕਰੂਗਾ। ਇੱਕ ਉੱਤੋਂ ਮੈਨੂੰ ਵੀ ਡਰ ਲੱਗੀ ਜਾਂਦਾ ਕਿਤੇ ਹੋਰ ਨਾ ਆਪਦੇ ਘਰ 'ਚ ਕਲੇਸ਼ ਪਾ ਲੈਣ। ਹੇ ਰੱਬਾ, ਤੂੰ ਹੀ ਮਿਹਰ ਕਰੀ ਬਸ।
ਲੈ ਦੋ ਪਚਕਿਆਰੀਆਂ ਲਿਆਇਆ ਵੀ ਭਲਾ ਦੋ ਦਾ ਕੀ ਕੰਮ ਸੀ, ਪੱਕਾ ਇੱਕ ਉਹਦੇ ਵਾਸਤੇ ਲੈ ਕੇ ਆਇਆ ਹੋਊਗਾ। ਬਾਹਲੇ ਪੈਸੇ ਆ ਨਾ ਇਹਦੇ ਕੋਲੇ, ਜਿਹੜੀ ਚੀਜ਼ ਲਿਆਊਗਾ ਨਾਲ ਹੀ ਉਹਦੀ ਲੈ ਆਊਗਾ ਚੱਕ ਕੇ। ਜਮਾਂ ਅਕਲ ਉਕਲ ਹੈ ਹੀ ਨਹੀਂ, ਐ ਨਹੀਂ ਦੇਖਦਾ ਵੀ ਪੈਸੇ ਲੱਗਦੇ ਆ। ਮਾਂ ਪਿਓ ਲਿਆ ਕੇ ਦੇਣ ਉਹਦੇ ਹੈਗੇ ਆ ਨਾ, ਹੁਣ ਤਾਂ ਫਿਰ ਤਾਂ ਕਹੀਏ ਵੀ ਭਈ ਹੈ ਨਹੀਂ ਵਿਚਾਰੇ ਦਾ ਕੋਈ, ਨਾਲ ਹੀ ਲੈ ਆਊਗਾ ਜਿਹੜੀ ਕਿਹੜੀ ਚੀਜ਼।
ਉਹ ਕੀ ਕਰੀ ਜਾਂਦੀ ਆ, ਗੱਲ ਸੁਣ।
ਆ ਗਏ ਤੁਸੀਂ?
ਹਾਂ, ਆ ਗਿਆ।
ਹਾਂਜੀ, ਦੱਸੋ।
ਜਵਾਕ ਜੀ ਨਹੀਂ ਦੀਂਦੇ, ਕਿੱਧਰ ਗਏ?
ਆ ਫਿਰਦਾ ਇੱਕ ਤਾਂ, ਇੱਕ ਇੱਧਰ ਹੀ ਕਿਤੇ ਹੋਊਗਾ, ਖੇਡਦੇ ਦੋਨੇ।
ਅੱਛਾ, ਪਚਕਾਰੀਆਂ ਆਈਆਂ ਦੇਤੀਆਂ ਸੀ ਉਹਨਾਂ ਨੂੰ?
ਹਾਂਜੀ, ਦੇਤੀਆਂ ਸੀ, ਇੱਕ ਦਿਲਪ੍ਰੀਤ ਨੂੰ ਦੇਤੀ ਸੀ, ਇੱਕ ਇਹਨੂੰ ਦੇਤੀ ਸੀ।
ਮੈਨੂੰ ਸਾਰੇ ਹੀ ਪਤਾ ਹੈ, ਦਿਲਪ੍ਰੀਤ ਨੂੰ ਦੇਤੇ ਸੀ। ਮੈਂ ਦੋ ਲਿਆਇਆ ਸੀ, ਇੱਕ ਉਹਦੇ ਵਾਸਤੇ ਲਿਆਇਆ ਸੀ। ਤੂੰ ਜਵਾਕ ਨੂੰ ਬਾਂਹ ਫੜ ਕੇ ਘਰੋਂ ਕੱਢਤਾ, ਦਵਲਤਾ ਨਾ। ਭੋਰੇ ਦਾ ਜਵਾਕ ਆ, ਉਹਦੇ ਨੂੰ ਸ਼ਰਮ ਨਹੀਂ ਆਉਂਦੀ?
ਨਹੀਂ ਜੀ ਨਹੀਂ, ਇਹੋ ਜੀ ਤਾਂ ਕੋਈ ਗੱਲ ਨਹੀਂ, ਤੁਸੀਂ ਪੁੱਛ ਲਓ ਚਾਹੇ ਦਿਲਪ੍ਰੀਤ ਤੋਂ, ਮੈਂ ਨਹੀਂ ਕੁਛ ਵੀ ਕਿਹਾ ਉਹਨੂੰ।
ਮੈਨੂੰ ਸਾਰੇ ਹੀ ਪਤਾ ਹੈਗਾ, ਮੈਂ ਉਧਰੋਂ ਹੀ ਆਇਆਗਾ, ਮੈਨੂੰ ਸਾਰਾ ਦੱਸਤਾ ਕਿ
ਮੈਂ ਤਾਂ ਉਹਨੂੰ ਆਪ ਸੱਦ ਕੇ ਪਚਕਿਆਰੀ ਦਿੱਤੀ ਆ, ਤੁਹਾਨੂੰ ਉਹੀ ਕਹਿਤਾ ਹੋ ਕਿਸ ਕਿਹਨੇ ਕਿਹਾ ਤੁਹਾਨੂੰ?
ਮੇਰੀ ਦਿਲਪ੍ਰੀਤ ਦੀ ਮਾਂ ਨੇ ਕਿਹਾਗਾ ਮੈਨੂੰ।
ਦਿਲਪ੍ਰੀਤ ਨੇ ਕੁਛ ਕਿਹਾ? ਅੱਛਾ, ਉਹਦੇ ਮਗਰ ਲੱਗ ਗਏ, ਉਂਗਲਾਂ ਲਾਉਂਦੀ ਆ ਤੁਹਾਨੂੰ ਘਰੇ ਸੱਦ ਸੱਦ ਕੇ, ਉਹ ਨਹੀਂ ਜਰਦੀ ਆਪਾਂ ਨੂੰ ਵੀ ਇਹਨਾਂ ਚ ਇੰਨਾ ਪਿਆਰ ਆ।
ਓਏ ਰਹਿਣ ਦੇ, ਰਹਿਣ ਦੇ, ਜਰਦੀ ਨਹੀਂ। ਮੈਂ 10 ਰੁਪਿਆਂ ਦੀ ਕੀ ਗੱਲ ਖੇਡ ਲਿਆ ਸੀ ਜਵਾਕ ਨੂੰ, ਤੂੰ ਘਰੋਂ ਕੱਢਤਾ ਉਹਨੂੰ ਹੈ।
ਪਹਿਲਾਂ ਤਾਂ ਮੈਂ ਆਪ ਚੀਜ਼ ਦਿੰਦੀ ਸੀ ਉਹਨੂੰ ਸੱਦ ਕੇ, ਹੁਣ ਜਮਾ ਨਹੀਂ ਦਿੰਦੀ, ਨਾਲੇ ਕਰਦੀ ਆ ਉਹਦੀ ਮਾਂ ਨਾਲ ਗੱਲ, ਉਂਗਲਾਂ ਲਾਉਂਦੀ ਆ। ਮੈਂ ਕਦੇ ਵੱਧ ਘੱਟ ਬੋਲੀ ਆ?
ਬਹਿ ਜਾ, ਬਹਿ ਜਾ, ਗੁੱਤ ਨਾ ਪਟਾ ਲਈ ਮੇਰੇ ਤੋਂ ਆਪਦੀ।
ਨਾ ਹੁਣ ਤੁਸੀਂ ਕਿਸੇ ਪਿੱਛੇ ਮੇਰੇ ਨਾਲ ਲੜੋਗੇ?
ਲੜਨ ਵਾਲੀ ਗੱਲ, ਤੂੰ ਜਵਾਕਾਂ ਨਾਲ ਲੜੀ ਇੰਨੀ ਫਰਕ ਰੱਖਦੀ ਹੈਗੀ। ਮੈਨੂੰ ਤਾਂ ਪਤਾ ਹੀ ਹੋਣ ਲੱਗਿਆ, ਪਤਾ ਨਹੀਂ ਪਹਿਲਾਂ ਕੀ ਕੀ ਕਰਦੀ ਹੋਏਗੀ ਤੂੰ ਜਵਾਕ ਨਾਲ।
ਨਾ ਮੈਂ ਕੀ ਕਰਤਾ? ਜਦੋਂ ਤੁਹਾਨੂੰ ਪਹਿਲਾਂ ਕੁਛ ਕਰਿਆ ਹੋਊ ਤਾਂ ਪਤਾ ਲੱਗੂਗਾ।
ਬਹਿ ਜਾ, ਇੰਨਾ ਨਹੀਂ ਹੰਕਾਰ ਕਰੀਦਾ ਹੋਣਾ। ਲੱਗੂਗਾ ਪਤਾ, ਕੋਈ ਗੱਲ ਨਹੀਂ, ਦੱਸੂ ਤੈਨੂੰ ਮੈਂ।
ਲੋਕਾਂ ਮਗਰ ਲੱਗ ਜਾਂਦਾਗਾ, ਕਰਦੀ ਆ ਮੈਂ ਉਹਦੇ ਨਾਲ ਮੀਸਣੀ ਜੀ ਨਾਲ ਗੱਲ, ਜਾ ਕੇ ਉਂਗਲਾਂ ਲਾਉਂਦੀ ਆ। ਖਾਲੀ ਉਸੇ ਦੀਆਂ ਪੱਕੀਆਂ ਹੀ ਹੱਥ ਨੇ। ਨਾ ਭਾਂਡੇ ਤਾਂ ਮੈਂ ਫੇਰ ਹੀ ਧੋਊਂ, ਪਹਿਲਾਂ ਮੈਂ ਜਾ ਕੇ ਇਹਦੇ ਨਾਲ ਗੱਲ ਕਰਦੀ ਆ। ਉਂਗਲਾਂ ਲਾਉਂਦੀ ਸੀ, ਕੱਲ ਨੂੰ ਕੁਛ ਹੋਰ ਕਹੂਗੀ ਇਹ। ਕਿੱਧਰ ਗਈ ਆ ਇਹ? ਦੀਂਹਦੀ ਨਹੀਂ ਕਿਤੇ। ਇੱਧਰ ਆ ਨੀ ਬਾਹਰ।
ਵੀਰਪਾਲ, ਨੀ ਦਾ ਕੀ ਮਤਲਬ ਆ? ਤੈਨੂੰ ਪਤਾ ਨਹੀਂ ਹੈਗਾ ਮੈਂ ਤੇਰੇ ਤੋਂ ਵੱਡੀ ਆਂਗੀ।
ਵੱਡੇ ਹੋ ਚਾਹੇ ਛੋਟੇ ਹੋ, ਮੈਂ ਤਾਂ ਐਂ ਬੋਲੂੰਗੀ, ਮੈਨੂੰ ਤਾਂ ਐਂ ਬੋਲਣਾ ਆਉਂਦਾ। ਨਾ ਤੂੰ ਅੰਸ਼ ਦੇ ਡੈਡੀ ਨੂੰ ਸੱਦ ਕੇ ਕੀ ਕਹਿੰਦੀ ਸੀ? ਉਂਗਲਾਂ ਲਾਉਣ ਤੋਂ ਬਿਨਾਂ ਕੰਮ ਨਹੀਂ ਤੈਨੂੰ ਕੋਈ?
ਮੈਂ ਇਹੋ ਜਿਹਾ ਕੀ ਕਹਿਤਾ? ਮੈਂ ਤਾਂ ਜੋ ਗੱਲ ਸੀਗੀ ਮੈਂ ਤਾਂ ਉਹੀ ਦੱਸੀ ਹੈ ਵੀਰ ਜੀ ਨੂੰ।
ਹਾਂ ਹਾਂ, ਤੂੰ ਤਾਂ ਕਾਹਨੂੰ ਕੁਛ ਕਹਿਨੀ ਆ, ਉਹ ਐਵੇਂ ਹੀ ਮੇਰੇ ਨਾਲ ਜਾ ਕੇ ਲੜ ਪੈਣਾ। ਮੈਂ ਤੇਰੇ ਮੁੰਡੇ ਨੂੰ ਚੀਜ਼ ਦਿੰਦੀ ਨਹੀਂ ਕਦੇ? ਕੀ ਤੂੰ ਉਂਗਲਾਂ ਲਾਉਣੀ ਆ ਵੀ ਦਿੰਦੀ ਨਹੀਂ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਵੀਰਪਾਲ, ਜੇ ਤੂੰ ਦਿੰਦੀ ਹੁੰਦੀ ਨਾ ਮੁੰਡਾ ਰੋਂਦਾ ਨਾ, ਮੁੰਡਾ ਭੱਜਿਆ ਭੱਜਿਆ ਆਇਆ ਵੀ ਮੈਨੂੰ ਆਂਟੀ ਨੇ ਐਂ ਕਿਹਾ।
ਉਹ ਤਾਂ ਹੈ ਹੀ ਰੋਣੀ ਸੂਰਤ ਆ, ਰੋਂਦਾ ਹੀ ਰਹਿੰਦਾ ਗਾ ਸਾਰਾ ਦਿਨ ਜਦੋਂ ਦੇਖੋ। ਪਰ ਇਹਦਾ ਮਤਲਬ ਇਹ ਥੋੜੀ ਆ ਵੀ ਮੈਂ ਕੁਛ ਕਹਿਤਾ ਗਾ, ਝੂਠ ਬੋਲਦਾ ਉਹ। ਮਾੜੀ ਮੋਟੀ ਅਕਲ ਸਿਖਾ ਲਓ ਉਹਨੂੰ।
ਝੂਠ ਨਹੀਂ ਬੋਲਦਾ, ਉਹ ਤਾਂ ਸੱਚ ਬੋਲਦਾ। ਮੈਨੂੰ ਪਤਾ ਤੇਰੇ 'ਚ ਹੰਕਾਰ ਬੋਲਦਾ, ਤਾਂ ਹੀ ਤੂੰ ਐਂ ਚੜ ਚੜ ਬੋਲਦੀ ਆਂਗੀ ਜਵਾਕਾਂ ਨਾਲ।
ਹਕਾਰ ਹੀ ਸਮਝ ਲੈ, ਮੈਂ ਤਾਂ ਐਂ ਆ ਭੈਣੇ, ਠੀਕ ਆ ਨਾ? ਗੱਲ ਸੁਣ ਲੈ ਮੇਰੀ ਕੰਨ ਖੋਲ ਕੇ, ਅੰਸ਼ੂ ਦੇ ਡੈਡੀ ਨੂੰ ਸੱਦ ਕੇ ਉਂਗਲਾਂ ਨਾ ਲਾਇਆ ਕਰ, ਸਾਡਾ ਘਰ ਨਾ ਪੱਟ। ਆਪਦਾ ਤਾਂ ਤੂੰ ਪੱਟਣਾ ਹੀ ਪੱਟਣਾ, ਸਾਡਾ ਵੀ ਪੱਟੇਂਗੀ ਨਾ। ਤੇਰੇ ਤੋਂ ਜਰਿਆ ਨਹੀਂ ਜਾਂਦੇ ਅਸੀਂ ਹੱਸਦੇ ਖੇਡਦੇ।
ਮੈਂ ਤਾਂ ਕੁਛ ਕਿਹਾ ਹੀ ਨਹੀਂ, ਨਾਲੇ ਮੈਂ ਤਾਂ ਵੀਰ ਜੀ ਨੂੰ ਸਮਝਾ ਕੇ ਤੋਰਿਆ ਸੀ ਵੀ ਵੀਰ ਜੀ ਲੜਨ ਦੀ ਲੋੜ ਨਹੀਂ ਹੈਗੀ, ਤੁਸੀਂ ਧਿਆਨ ਨਾਲ ਆਪ ਹੀ ਗੱਲ ਕਰ ਲਿਓ।
ਮੈਨੂੰ ਸਾਰਾ ਪਤਾ ਲੱਗ ਗਿਆ ਸੀ ਉਹਦੇ ਮੂੰਹ ਤੇ।
ਨਾਲੇ ਮੇਰੀ ਗੱਲ ਸੁਣ, ਫਿਰ ਕੀ ਹੋ ਗਿਆ ਜੇ ਜਵਾਕ ਨੇ ਖੇਡ ਲਿਆ? ਜਵਾਕਾਂ 'ਚ ਕਾਹਤੋਂ ਤੂੰ ਫਰਕ ਕਰਦੀ ਆਂਗੀ?
ਨਾ ਪੈਸਿਆਂ ਦੀਆਂ ਆਉਂਦੀਆਂ ਖੇਡਾਂ, ਕੋਈ ਫ੍ਰੀ ਦੀਆਂ ਨਹੀਂ। ਦਿਨ ਰਾਤ ਮਿਹਨਤ ਕਰਦੇ ਆ ਅਸੀਂ।
ਫਿਰ ਕੀ?
ਕਮਾ ਲਓ, ਲਿਆਓ, ਜਾਇਆ ਕਰ ਕੰਮ ਤੇ, ਕੋਈ ਭਾਂਡੇ ਭੁੰਡੇ ਮਾਂਜਿਆ ਕਰ ਜਾ ਕੇ ਕਿਸੇ ਦੇ, ਗਰੀਬਣੀ ਜੀ।
ਕਿਉਂ ਭਾਂਡੇ ਮਾਂਜਾਂ ਮੈਂ? ਮੇਰਾ ਬੰਦਾ ਫਿਰ ਕੀ ਹੋ ਗਿਆ ਜੇ ਬਾਹਰ ਆ, ਪੈਸੇ ਤਾਂ ਕਮਾਉਂਦਾ ਹੀ ਹੈਗਾ।
ਫਿਰ ਖੇਡਾਂ ਲਿਆ ਕੇ ਦਿਆ ਕਰੋ ਬਈ, ਠੀਕ ਆ ਨਾ?
ਕੋਈ ਗੱਲ ਨਹੀਂ, ਦੇ ਦਾਂਗੇ, ਐਡੀ ਗੱਲ ਨਹੀਂ ਹੈਗੀ ਜਿੱਡੀ ਤੂੰ ਬਣਾ ਕੇ ਬੈਠੀ ਆ। ਆ ਗਈ ਮੌਜਾਂ ਨਾਲ ਚੜੀ ਚੜਾਈ ਇਹੋ ਜੀ।
ਬਣਾ ਕੇ ਐਂ ਆਉਂਗੀ ਮੈਂ ਤਾਂ।
ਨਾਲੇ ਤਿਉਹਾਰ ਦਾ ਦੇਣਾਗਾ, ਤੈਨੂੰ ਮਾੜਾ ਮੋਟਾ ਪਤਾ ਹੋਣਾ ਚਾਹੀਦਾ।
ਤੈਨੂੰ ਸ਼ਰਮ ਨਹੀਂ ਆਈ ਉਹਦੇ ਉਂਗਲਾਂ ਲਾਉਂਦੀ ਸੀ? ਤਿਉਹਾਰ ਦਾ ਜਿਹੜਾ ਇੰਨਾ ਵਧੀਆ ਮੂਡ ਸੀ ਮੇਰਾ, ਮੈਂ ਪਨੀਰ ਬਣਾਉਣਾ ਸੀਗਾ ਅੱਜ, ਸਾਰਾ ਮੂਡ ਖਰਾਬ ਕਰਕੇ ਰੱਖਤਾ ਤੂੰ ਮੇਰਾ।
ਫਿਰ ਕੀ ਹੋ ਗਿਆ, ਮਟਰ ਪਨੀਰ ਬਣਾਉਣਾ ਸੀ, ਬਣਾ ਲਾ, ਹੁਣ ਕਿਹੜਾ ਤੇਰੇ ਗਲ ਚੜਦਾਗਾ।
ਗੱਲ ਚੜਨ ਨਾਲੋਂ ਤਾਂ ਭੈੜਾ ਕੰਮ ਕਰਤਾ। ਮਾੜਾ ਸੋਚ ਸਮਝ ਕੇ ਗੱਲ ਕਰਿਆ ਕਰ। ਗੱਲ ਸੁਣ ਲੈ ਮੇਰੀ, ਅੱਜ ਤੋਂ ਬਾਅਦ ਨਾ ਬੁਲਾਈ ਉਹਨੂੰ, ਕਲੇਸ਼ ਪਵਾ ਕੇ ਧਰ ਦਿੰਦੀ ਆ ਬਿੱਲੜ ਜੀ।
ਮੈਂ ਤਾਂ ਐਂ ਬੁਲਾਉਂਗੀ, ਠੀਕ ਆ ਨਾ? ਜਦੋਂ ਸਾਡਾ ਭਾਈਆਂ ਭਾਈਆਂ 'ਚ ਫਰਕ ਨਹੀਂ ਹੈਗਾ, ਮੈਂ ਤਾਂ ਉਹਨੂੰ ਆਪਦਾ ਭਰਾ ਸਮਝਦੀ ਆ, ਨਾ ਕਦੇ ਉਹਨਾਂ ਨੇ ਆਪਦਾ ਭਰਾਵਾਂ ਭਰਾਵਾਂ 'ਚ ਫਰਕ ਰੱਖਿਆ। ਜਿੱਦਣ ਦੀ ਤੂੰ ਆਈ ਆ ਨਾ, ਘਰ ਦੇ ਦੋ ਪਾਸੇ ਕਰਵਾ ਕੇ ਰੱਖਤੇ ਆ।
ਆ ਲੈਣ ਦੇ ਬਾਈ ਨੂੰ, ਤੈਨੂੰ ਤਾਂ ਘਰੋਂ ਕਢਾ ਕੇ ਹੀ ਛੱਡੂ ਮੈਂ।
ਇਹੀ ਕੰਮ ਰਹਿ ਗਿਆ ਤੇਰੇ ਕੋਲੇ, ਹੋਰ ਕਰਨ ਨੂੰ ਵੀ ਕੀ ਆਉਂਦਾ ਤੈਨੂੰ? ਹੱਦ ਹੀ ਹੋਈ ਪਈ ਐ ਇਹਦੀ ਵੀ। ਲੈ ਕਿਵੇਂ ਚੜੀ ਚੜਾਈ ਆਈ ਆ। ਮਟਰ ਪਨੀਰ ਨਹੀਂ, ਜੇ ਤੂੰ ਮਟਰ ਪਨੀਰ ਬਣਾ ਕੇ ਖਾਨੀ ਆ ਫਿਰ ਕੀ ਹੋ ਗਿਆ? ਰੋਟੀ ਤਾਂ ਅਸੀਂ ਵੀ ਖਾਂਦੇ ਆ, ਭੁੱਖੇ ਤਾਂ ਨਹੀਂ ਸੌਂਦੇ ਹੈਗੇ। ਸਿਰਫ ਜਵਾਕਾਂ ਦੀ ਗੱਲ ਆ, ਜਵਾਕਾਂ ਪਿੱਛੇ ਹੀ ਐਵੇਂ ਕਲੇਸ਼ ਪਾਈ ਜਾਂਦੀ ਆ। ਚਲ ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਮੈਂ ਦਿਲਪ੍ਰੀਤ ਨੂੰ ਐਂ ਕਹਿ ਦੂੰ ਵੀ ਪੁੱਤ ਕੋਈ ਗੱਲ ਨਹੀਂ, ਅੰਸ਼ ਨੂੰ ਤੂੰ ਇੱਧਰ ਲੈ ਆਇਆ ਕਰ, ਖੇਡ ਲਿਆ ਕਰ, ਉਹਦੇ ਘਰੇ ਜਾਣ ਦੀ ਲੋੜ ਹੀ ਨਹੀਂ। ਮੂਡ ਖਰਾਬ ਹੋ ਗਿਆ ਇਹਦਾ ਵੱਡੀ ਮਹਾਰਾਣੀ ਦਾ।
ਹੁਣ ਬਾਹਲਾ ਹੀ ਰੌਲਾ ਜਿਹਾ ਪਈ ਜਾਂਦਾ, ਪਤਾ ਨਹੀਂ ਕੀ ਹੋ ਗਿਆ ਸਾਡੇ ਤਾਂ। ਕੋਈ ਲੜ ਲੁੜ ਤਾਂ ਨਹੀਂ ਪੰਗਾ ਮਗਰੋਂ?
ਕੀ ਹੋ ਗਿਆ ਵੀਰ? ਪਰ ਬਾਹਲਾ ਹੀ ਰੌਲਾ ਜਿਹਾ ਪਾਈ ਜਾਂਦੇ ਹੋ।
ਆ ਗਏ ਮੰਮੀ? ਤੁਸੀਂ ਕਿੱਥੇ ਚਲੇ ਗਏ ਸੀਗੇ?
ਹਾਂ, ਮੈਂ ਤੇਰੀ ਤਾਈ ਕੇ ਗਈ ਸੀ ਤੇ ਮੈਨੂੰ ਤਾਂ ਚਾਹ ਦੀ ਘੁੱਟ ਪੀਣੀ ਔਖੀ ਹੋ ਗਈ। ਇੰਨਾ ਕਾਹਤੋਂ ਲੜੀ ਜਾਂਦੀਆਂ ਸੀ?
ਲੜਨਾ ਕੀ ਆ ਮੰਮੀ, ਉਹ ਜਵਾਕ ਦਿਲਪ੍ਰੀਤ ਉਧਰ ਚਲਿਆ ਗਿਆ, ਤੁਹਾਨੂੰ ਪਤਾ ਅੱਜ ਹੋਲੀ ਦਾ ਕਰਕੇ, ਤੇ ਉਹ ਵੀਰਪਾਲ ਨੇ ਪਿਚਕਾਰੀਆਂ ਜਿਹੀਆਂ ਖੋਲ ਲੀਆਂ ਤੇ ਉਹ ਆ ਕੇ ਰੋਣ ਲੱਗ ਗਿਆ।
ਹਾਂ,
ਮੈਂ ਮਾੜਾ ਜਿਹਾ ਸੈਬੂ ਆਇਆ ਸੀਗਾ, ਮੈਂ ਉਹਨੂੰ ਕਹਿਣ ਲੱਗ ਗਈ, ਮੈਂ ਕਿਹਾ ਬਾਈ ਵੀ ਵੀਰਪਾਲ ਨੇ ਐਂ ਕੀਤਾ, ਮੁੜ ਕੇ ਲਾਂਬਾ ਲੈ ਕੇ ਆ ਗਈ। ਲੈ ਇੰਨਾ ਇੰਨਾ ਕੁਛ ਬੋਲੇ, ਨੀ ਤੋਂ ਬਿਨਾਂ ਨਹੀਂ ਬੋਲੀ ਮੈਨੂੰ।
ਲੈ ਦੇਖ ਲਾ ਹੈਂ, ਵੀ ਜੇ ਕੋਈ ਤੂੰ ਪੈਸੇ ਵਾਲੀ ਹੈ ਤਾਂ ਇਹ ਤਾਂ ਨੀ ਗਰੀਬ ਨਾ ਕਰਦੇ ਹੁੰਦੇ, ਫੇਰ ਕੀ ਹੋ ਗਿਆ?
ਹਾਂ,
ਜਵਾਕ ਸੀਗਾ, ਜਵਾਕ ਤਾਂ ਇੱਕੋ ਜਿਹੇ ਹੁੰਦੇ ਆ।
ਨਾਲੇ ਬਾਕੀ ਤੁਹਾਨੂੰ ਤਾਂ ਪਤਾ ਮੰਮੀ, ਮੈਂ ਜਮਾ ਨਹੀਂ ਫਰਕ ਕਰਦੀ ਹੈਗੀ ਆ ਜਵਾਕਾਂ 'ਚ, ਦੋਨਾਂ 'ਚ ਦੇਖ ਲਾ, ਮੈਂ ਤਾਂ ਇੱਕੋ ਜਿਹਾ ਸਮਝਦੀ ਆਂਗੀ।
ਹਾਂ, ਜਵਾਕ ਤਾਂ ਇੱਕੋ ਜਿਹੇ ਆ।
ਹਾਂ,
ਕੋਈ ਨੀ ਪੁੱਤ, ਤੂੰ ਚੁੱਪ ਕਰ ਜਾ ਕਰ, ਉਹਦੇ ਕੋਲ ਪੈਸਾ ਹੋਊਗਾ ਫਿਰ ਤੈਨੂੰ ਪਤਾ ਹਕਾਰ ਹੋ ਜਾਂਦਾ।
ਮੈਂ ਤਾਂ
ਮੈਨੂੰ ਤਾਂ ਚਾਹ ਪੀਣੀ ਔਖੀ ਹੋ ਗਈ ਉੱਥੇ ਦੇਖ ਕੇ, ਮੈਂ ਕਿਹਾ ਸਾਡੇ ਤਾਂ ਘਰੇ ਬਾਹਲਾ ਹੀ ਰੌਲਾ ਪਈ ਜਾਂਦਾ।
ਹੋਰ ਲੈ ਚੜੀ ਚੜਾਈ ਆਈ, ਨਾਲ ਕੋਈ ਗੱਲ ਨਹੀਂ ਬਾਤ ਨਹੀਂ, ਨਾਲੇ ਜਵਾਕਾਂ ਪਿੱਛੇ ਕਾਹਦਾ ਕਲੇਸ਼ ਹੁੰਦਾ, ਜਵਾਕ ਤਾਂ ਇੱਕੋ ਜਿਹੇ ਹੁੰਦੇ ਆ। ਇੱਧਰ ਆ ਜਾਣ ਤਾਂ ਨਹੀਂ ਮੈਂ ਤਾਂ ਕਦੇ ਉਹਨੂੰ ਕੀਤਾ ਦਿਲਪ੍ਰੀਤ ਅੰਸ਼ੂ ਨੂੰ, ਮੈਂ ਤਾਂ ਕਦੇ ਇੱਕੋ ਜਿਹਾ ਸਮਝਦੀ ਆ, ਤੇ ਮਾੜਾ ਜਿਹਾ ਜੇ ਉੱਧਰ ਚਲਿਆ ਜਾਂਦਾ ਤਾਂ ਬਸ ਊਂ ਹੀ ਲੱਗ ਜਾਂਦੀ ਆ ਬੁੜ ਬੁੜ ਕਰਨ।
ਹਾਂ, ਮਾਜਨਾ ਨੀ, ਬਸ ਦੋ ਪੈਸੇ ਜੋੜਦੀ।
ਹਾਂ, ਮੈਨੂੰ ਕਹਿੰਦੀ ਤੂੰ ਮੇਰਾ ਘਰ ਖਰਾਬ ਕਰਦੀ ਆ, ਤੂੰ ਮੇਰਾ ਘਰ ਪੱਟੇਂਗੀ, ਆਪਦਾ ਤਾਂ ਪੱਟ ਲਿਆ। ਨਾ ਮੰਮੀ, ਮੈਂ ਕੀ ਘਰ ਪੱਟ ਲਿਆ, ਤੁਹਾਡੇ ਸਾਹਮਣੇ ਆ ਦੇਖ ਲੈ, ਆਪਦਾ ਗੁਜ਼ਾਰਾ ਕਰਦੀ ਆ।
ਹਾਂ,
ਜਦੋਂ ਜਿੰਨਾ ਚਿਰ ਇਹ ਵੀ ਨਹੀਂ ਹੈਗੇ ਦੇਖ ਲੈ ਆਏ, ਪਤਾ ਨਹੀਂ ਮਹੀਨੇ ਨੂੰ ਆਉਣਗੇ, ਡੇਢ ਮਹੀਨੇ ਨੂੰ ਆਉਣਗੇ, ਫੇਰ ਵੀ ਕਦੇ ਗੇਟਾਂ ਤੋਂ ਬਾਹਰ ਨਹੀਂ ਮੈਂ ਗਈ ਹੈਗੀ।
ਚੱਲ ਮੁੰਡਾ ਤਾਂ ਨੀ ਫਰਕ ਰੱਖਦਾ, ਉਹ ਕੱਲੀ ਭੌਂਕੀ ਜਾਣ ਦੇ, ਤੂੰ ਨਾ ਕਰਿਆ ਕਰ।
ਨਾ ਨਾ, ਸੈਬੂ ਤਾਂ ਕੋਈ ਫਰਕ ਨਹੀਂ ਰੱਖਦਾ, ਉਹ ਤਾਂ ਬਾਈ ਵਿਚਾਰਾ ਕਹਿੰਦਾ ਮੈਂ ਤਾਂ ਦੋਨਾਂ ਵਾਸਤੇ ਹੀ ਲੈ ਕੇ ਆਇਆ ਸੀਗਾ।
ਹੂੰ, ਕੋਈ ਨੀ ਮੈਂ ਕਰਦੀ ਆ ਗੱਲ, ਤੂੰ ਕਰ ਲੈ ਕੰਮ, ਮੈਨੂੰ ਤਾਂ ਬਾਹਲਾ ਹੀ ਐਂ ਜੇ ਹੋ ਗਿਆ ਪੁੱਛਦੀ।
ਚਲ ਠੀਕ ਆ। ਲੈ ਦੇਖ ਲਓ ਮੰਮੀ ਵਿਚਾਰੀ ਕਿੱਧਰ ਨੂੰ ਜਾਵੇ, ਇਹਨੂੰ ਤਾਂ ਦੋਨੇ ਨੂੰਹ ਪੁੱਤ ਇੱਕੋ ਜਿਹੀ ਆ, ਉੱਧਰ ਵੀ ਤੇ ਇੱਧਰ ਵੀ। ਹੁਣ ਜੇ ਮੈਂ ਦੱਸਦੀ ਤਾਂ ਹੈ ਨਹੀਂ ਸੀ, ਮੈਨੂੰ ਆਏ ਸੀ ਵੀ ਮੰਮੀ ਦਾ ਮਨ ਦੁਖੀ ਹੋਊਗਾ, ਪਰ ਕੀ ਕਰਾਂ, ਜਿਹੜੇ ਹਿਸਾਬ ਨਾਲ ਬੋਲ ਕੇ ਗਈ ਆ ਉਸ ਹਿਸਾਬ ਨਾਲ ਤਾਂ ਦੱਸਣਾ ਹੀ ਪੈਣਾ ਸੀਗਾ, ਨਹੀਂ ਕੱਲ ਨੂੰ ਸਾਰਾ ਕਸੂਰ ਮੇਰੇ 'ਚ ਕੱਢ ਦਿੰਦੀ। ਲੈ ਇੰਨੀ ਹਨੇਰੀ ਆਈ ਜਾਂਦੀ ਆ, ਸਾਰਾ ਸਮਾਨ ਚੱਕਾਂ ਫਟਾਫਟ, ਮੰਜਾ ਵੀ ਅੰਦਰ ਕਰਦਾ, ਮੀਂਹ ਦਾ ਨਹੀਂ ਪਤਾ ਕਦੋਂ ਆ ਜੇ।
ਆਂਟੀ ਲੜਦੇ ਆ ਨਾ ਪਿਚਕਾਰੀ ਪਿੱਛੇ, ਮੈਂ ਵੀ ਡੈਡੀ ਨੂੰ ਦੱਸੂਗਾ।